ਆਓ ਅਸੀਂ ਦੇਖਦੇ ਹਾਂ ਯਰਮੀਆ ਦੀ ਕਿਤਾਬ, ਉਹਦਾ ਦੂਜਾ ਨੰਬਰ ਅਧਿਆਏ, ਉਹਦੀ 13 ਤੋਂ 19 ਨੰਬਰ ਪੰਕਤੀ ਦੇ ਵਿੱਚ ਦੇਖਾਂਗੇ। ਮੇਰੀ ਪਰਜਾ ਨੇ ਦੋ ਬੁਰਾਈਆਂ ਜੋ ਕੀਤੀਆਂ, ਉਹਨਾਂ ਨੇ ਮੈਨੂੰ ਤਿਆਗ ਦਿੱਤਾ ਜਿਉਂਦੇ ਪਾਣੀ ਦੇ ਸੋਤੇ ਨੂੰ, ਆਪਣੇ ਲਈ ਚੁਬੱਚੇ ਪੁੱਟੇ, ਟੁੱਟੇ ਹੋਏ ਚੁਬੱਚੇ ਜਿਨ੍ਹਾਂ ਵਿੱਚ ਪਾਣੀ ਨਹੀਂ ਠਹਿਰਦਾ। ਹੁਣ ਵਚਨ ਕੀ ਦੱਸਦਾ ਆ? ਕਹਿੰਦਾ ਮੇਰੇ ਲੋਕਾਂ ਨੇ ਦੋ ਬੁਰਾਈਆਂ ਕੀਤੀਆਂ ਆ। ਉਹ ਬੁਰਾਈਆਂ ਕੀ ਆ? ਕਹਿੰਦਾ ਉਹਨਾਂ ਨੇ ਮੈਨੂੰ ਤਿਆਗ ਦਿੱਤਾ ਜਿਉਂਦੇ ਪਾਣੀ ਦੇ ਸੋਤੇ ਨੂੰ। ਜਿਉਂਦਾ ਪਾਣੀ ਕੀ ਹੁੰਦਾ ਆ? ਜਿਹੜਾ ਪਾਣੀ ਮੁਸ਼ਕਦਾ ਨਹੀਂ ਆ, ਜਿਹੜਾ ਪਾਣੀ ਚੱਲਦਾ ਰਹਿੰਦਾ ਆ, ਵਗਦਾ ਰਹਿੰਦਾ ਆ। ਜਿੱਦਾਂ ਜੇ ਖੂਹ ਵਗਦਾ ਰਵੇ, ਖੂਹ ਚੱਲਦਾ ਰਵੇ, ਉਹਦੇ ਪਾਣੀ ਚੋਂ ਸਮੈਲ ਨਹੀਂ ਆਉਂਦੀ। ਜਿੰਨਾ ਮਰਜ਼ੀ ਪਾਣੀ ਕੱਢੀ ਜਾਓ, ਹੇਠੋਂ ਹੋਰ ਪਾਣੀ ਸਿੰਮਦਾ ਆਉਂਦਾ ਆ। ਪਰ ਜਦੋਂ ਤੁਸੀਂ ਖੂਹ ਨੂੰ ਵਰਤਣਾ ਛੱਡ ਦਿੰਦੇ ਆ, ਉਸੇ ਖੂਹ ਦਾ ਪਾਣੀ ਮਰਿਆ ਹੋਇਆ ਪਾਣੀ ਬਣ ਜਾਂਦਾ ਆ। ਉਹ ਮੁਸ਼ਕਣਾ ਸ਼ੁਰੂ ਹੋ ਜਾਂਦਾ, ਬੈਡ ਸਮੈਲ ਆਉਣ ਲੱਗ ਜਾਂਦੀ, ਉਹਦੇ ਤੇ ਮੱਛਰ ਆਉਣ ਲੱਗ ਜਾਂਦੇ ਆ। ਹੌਲੀ ਹੌਲੀ ਉਹ ਪਾਣੀ ਸਿੰਮਣਾ ਵੀ ਬੰਦ ਹੋ ਜਾਂਦਾ ਆ ਤੇ ਉਹ ਸੁੱਕ ਜਾਂਦਾ ਆ। ਵਗਦੇ ਹੋਏ ਪਾਣੀ, ਸਾਫ਼ ਪਾਣੀ, ਲਿਵਿੰਗ ਵਾਟਰ, ਇਹਨੂੰ ਕਿਹਾ ਜਾਂਦਾ ਜਿਉਂਦਾ ਪਾਣੀ। ਔਰ ਵਚਨ ਕੀ ਦੱਸਦਾ ਆ? ਪਰਮੇਸ਼ਵਰ ਨੂੰ ਕੀ ਗਿਲਾ ਆ ਉਹਦੇ ਲੋਕਾਂ ਨਾਲ? ਕਹਿੰਦਾ ਇਹਨਾਂ ਨੇ ਜਿਉਂਦੇ ਪਾਣੀ ਦਾ ਸੋਤਾ ਛੱਡ ਕੇ ਆਪਣੇ ਲਈ ਚੁਬੱਚੇ ਪੁੱਟੇ। ਚੁਬੱਚਿਆਂ ਦਾ ਪਤਾ? ਆਪਣੇ ਇੱਥੇ ਦੁਆਬੇ ਦੇ ਵਿੱਚ ਚੜਾ ਕਹਿੰਦੇ ਉਹਨਾਂ ਨੂੰ, ਜਿਹੜਾ ਟਿਊਬਵੈਲ ਦੇ ਅੱਗੇ ਬਣਾਇਆ ਜਾਂਦਾ। ਕੋਈ ਮਿੱਟੀ ਦਾ ਬਣਾਉਂਦਾ, ਕੋਈ ਤਰਪਾਲ ਪਾ ਕੇ ਬਣਾਉਂਦਾ, ਕੋਈ ਪੱਕੀਆਂ ਇੱਟਾਂ ਦਾ ਬਣਾਉਂਦਾ ਆ। ਜਦੋਂ ਜਿਹੜੀ ਟਿਊਬਵੈਲ ਆ, ਉਹ ਕੀ ਆ? ਸੋਰਸ ਆਫ ਲਿਵਿੰਗ ਵਾਟਰ ਆ। ਉਹਦੇ ਚੋਂ ਜਿਉਂਦਾ ਪਾਣੀ ਨਿਕਲਦਾ ਆ। ਪਰ ਜਦੋਂ ਤੁਸੀਂ ਉਹਦੇ ਚੋਂ ਥੋੜਾ ਪਾਣੀ ਲੈ ਕੇ ਪਾਸੇ ਇੱਕ ਚੁਬੱਚੇ ਵਿੱਚ ਜਮ੍ਹਾਂ ਕਰ ਲਵੋ, ਕਿੰਨੇ ਦਿਨਾਂ ਤੱਕ ਉਹ ਪਾਣੀ ਸਾਫ਼ ਰਹੂਗਾ? ਥੋੜੇ ਦਿਨਾਂ ਬਾਅਦ ਉਸ ਪਾਣੀ ਨੇ ਬੈਡ ਸਮੈਲ ਕਰਨ ਲੱਗ ਜਾਣਾ। ਉਹ ਪਾਣੀ ਪੀਣ ਵਾਲਾ ਨਹੀਂ ਰਹਿਣਾ, ਉਹ ਪਾਣੀ ਵਰਤਣ ਵਾਲਾ ਨਹੀਂ ਰਹਿਣਾ। ਤੁਸੀਂ ਉਸ ਪਾਣੀ 'ਚ ਹੱਥ ਵੀ ਭੇਵੋਗੇ, ਤੁਹਾਡੇ ਹੱਥਾਂ 'ਚੋਂ ਵੀ ਸਮੈਲ ਆਉਣ ਲੱਗ ਜਾਣੀ ਆ। ਔਰ ਕੀ ਕਹਿੰਦਾ? ਜਿਹੜੇ ਚੁਬੱਚੇ ਪੁੱਟੇ ਉਹ ਕਿੱਦਾਂ ਦੇ? ਕਹਿੰਦਾ ਟੁੱਟੇ ਹੋਏ, ਉਹਨਾਂ 'ਚ ਪਾਣੀ ਠਹਿਰਦਾ ਹੀ ਨਹੀਂ ਆ, ਲੀਕੇਜ ਆ ਉਹਨਾਂ ਦੇ ਅੰਦਰ।
ਹੁਣ ਇਹ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਵਚਨ? ਕਹਿੰਦਾ ਇਹਨਾਂ ਨੇ ਜੀਵਨ ਦੇਣ ਵਾਲੇ ਪਰਮੇਸ਼ਰ ਨੂੰ ਤਿਆਗ ਕੇ ਆਪਣੇ ਲਈ ਬੁੱਤ ਘੜ ਲਏ ਆ, ਜਿਨ੍ਹਾਂ ਦੇ ਅੰਦਰ ਸਾਹ ਪ੍ਰਾਣ ਹੈ ਹੀ ਨਹੀਂ। ਜਿੰਨੀ ਮਰਜ਼ੀ ਫੂਕਾਂ ਉਹਨਾਂ ਦੇ ਅੰਦਰ ਮਾਰੀ ਜਾਓ, ਉਹਨਾਂ ਦੀ ਧੜਕਣ ਸ਼ੁਰੂ ਨਹੀਂ ਹੁੰਦੀ। ਤੁਹਾਡੀਆਂ ਫੂਕਾਂ ਉਹਨਾਂ ਦੇ ਅੰਦਰ ਟਿਕਦੀਆਂ ਨਹੀਂ, ਉਹਨਾਂ ਦੇ ਦਿਲ ਧੜਕਦੇ ਨਹੀਂ, ਉਹਨਾਂ ਦੇ ਕੰਨ ਸੁਣਦੇ ਨਹੀਂ, ਉਹਨਾਂ ਦੀਆਂ ਅੱਖਾਂ ਵੇਖਦੀਆਂ ਨਹੀਂ, ਲਾਈਫ ਤੇ ਉਹਨਾਂ ਦੇ ਅੰਦਰ ਹੈ ਹੀ ਨਹੀਂ। ਜਿਹੜਾ ਜੀਂਦਾ ਆ ਉਹਨੂੰ ਤਿਆਗ ਦਿੱਤਾ, ਆਪਣੇ ਲਈ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੇ ਠਾਕਰ ਘੜ ਲਏ। ਦੇਖੋ ਕਿੰਨੀ ਬੁੱਧੀਮਾਨੀ ਦੇ ਨਾਲ ਵਚਨ ਲਿਖਿਆ ਗਿਆ ਹੈ। ਕਹਿੰਦਾ ਮੇਰੀ ਪਰਜਾ ਨੇ ਮੈਨੂੰ ਤਿਆਗ ਦਿੱਤਾ ਜਿਉਂਦੇ ਪਾਣੀ ਦੇ ਸੋਤੇ ਨੂੰ, ਤੇ ਆਪਣੇ ਲਈ ਚੁਬੱਚੇ ਪੁੱਟ ਲਏ। ਇੱਕ ਨਾ ਮੁੱਕਣ ਵਾਲਾ ਸੋਤਾ ਆ ਕਿ ਭਰੀ ਜਾਓ, ਵਰਤੀ ਜਾਓ, ਉਹ ਵਾਧਾ ਜਾ ਰਿਹਾ, ਵਾਧਾ ਜਾ ਰਿਹਾ। ਇੱਕ ਆ ਕਿ ਉਹ ਛੋਟਾ ਜਿਹਾ ਆ ਔਰ ਉਹਦੇ ਵਿੱਚ ਟਿਕਦਾ ਹੀ ਨਹੀਂ, ਉਹ ਲੀਕੇਜ ਆ ਉਹਦੇ ਅੰਦਰ, ਉਹ ਟੁੱਟਾ ਹੋਇਆ ਆ। ਕੀ ਇਸਰਾਇਲ ਗੁਲਾਮ ਹੈ ਜਾਂ ਉਹ ਘਰ ਜੰਮ ਹੈ? ਉਹ ਕਿਉਂ ਲੁੱਟ ਬਣਿਆ? ਇਜ਼ਰਾਈਲ ਦੂਜਿਆਂ ਦੇ ਲਈ ਲੁੱਟ ਦਾ ਮਾਲ ਕਿਉਂ ਬਣ ਗਿਆ? ਕਿਉਂ ਲੋਕੀ ਉਹਨੂੰ ਖਾ ਰਹੇ ਆ? ਕਿਉਂ ਲੋਕੀ ਤੁਹਾਡੀਆਂ ਬਰਕਤਾਂ ਖਾ ਰਹੇ? ਤੁਸੀਂ ਕਮਾਈਆਂ ਕਰਦੇ ਹੋ, ਬਰਕਤ ਕੋਈ ਲੈ ਜਾਂਦਾ ਤੁਹਾਡੀ। ਤੁਸੀਂ ਕਮਾ ਕੇ ਲਿਆਉਂਦੇ ਹੋ ਤੇ ਦੇ ਕੇ ਆਉਂਦੇ ਹੋ ਡਾਕਟਰ ਨੂੰ, ਤੁਸੀਂ ਕਮਾ ਕੇ ਲਿਆਉਂਦੇ ਹੋ ਦਿੰਦੇ ਹੋ ਵਕੀਲ ਨੂੰ, ਤੁਸੀਂ ਕਮਾ ਕੇ ਲਿਆਉਂਦੇ ਹੋ ਦਿੰਦੇ ਹੋ ਰਾਜੀਨਾਮਾ ਕਰਨ ਦੇ ਲਈ, ਦੇ ਰਹੇ ਹੋ ਰਿਪੇਅਰ ਕਰਨ ਦੇ ਲਈ। ਕਦੀ ਗੱਡੀ ਖਰਾਬ, ਟਰੈਕਟਰ ਖਰਾਬ, ਟਰਾਲੀ ਖਰਾਬ, ਜਨਰੇਟਰ ਸੜ ਗਿਆ, ਪ੍ਰੈਸ ਸੜ ਗਈ, ਮੋਟਰ ਸੜ ਗਈ, ਏਸੀ ਸੜ ਗਿਆ। ਹੋ ਕੀ ਰਿਹਾ ਆ? ਕਿਉਂ ਇਸਰਾਇਲ ਦੂਜਿਆਂ ਦੇ ਲਈ ਲੁੱਟ ਦਾ ਮਾਲ ਬਣਿਆ ਹੋਇਆ ਆ? ਜਦੋਂ ਤੁਸੀਂ ਕੰਮ ਤੇ ਜਾਂਦੇ ਹੋ ਕੀ ਸੋਚਦੇ ਹੋ ਕਿ ਜਦੋਂ ਐਤਕੀ ਸਾਡੀ ਮੋਟਰ ਸੜੂਗੀ ਇਸ ਤਨਖਾਹ ਤੋਂ ਠੀਕ ਕਰਵਾਵਾਂਗਾ? ਕਦੀ ਸੋਚਿਆ? ਜਾਂ ਇਸ ਤਨਖਾਹ ਤੋਂ ਜੇ ਐਤਕੀ ਕੋਈ ਨਿਆਣਾ ਬਿਮਾਰ ਹੋਇਆ ਇਸ ਤਨਖਾਹ ਤੋਂ ਇਲਾਜ ਕਰਾ ਦਾਂਗੇ? ਕਦੀ ਸੋਚਿਆ? ਨਹੀਂ। ਤੁਸੀਂ ਪਲੈਨਿੰਗ ਕਰਦੇ ਆ ਨਵੀਂ ਗੱਡੀ ਲਵਾਂਗੇ, ਨਵਾਂ ਮੋਟਰਸਾਈਕਲ ਕਢਾਵਾਂਗੇ, ਐਤਕੀ ਏਸੀ ਲਵਾਵਾਂਗੇ, ਐਤਕੀ ਕੂਲਰ ਲਵਾਂਗੇ, ਫਰਿੱਜ ਲੈ ਲਵਾਂਗੇ ਐਤਕੀ ਗਰਮੀਆਂ ਦੇ ਵਿੱਚ, ਐਤਕੀ ਛੁੱਟੀਆਂ ਕੱਟਣ ਫਲਾਨੇ ਥਾਂ ਨੂੰ ਜਾਵਾਂਗੇ। ਪਰ ਝੋਲੇ ਦੇ ਵਿੱਚ ਛੇਕ ਆ।
ਤੁਸੀਂ ਪਾਉਂਦੇ ਆ ਤੇ ਹੇਠੋਂ ਦੀ ਕਿਰਦਾ ਜਾਂਦਾ ਆ, ਤੇ ਜਦੋਂ ਤੁਸੀਂ ਵਰਤਣਾ ਹੁੰਦਾ, ਝੋਲੇ 'ਚ ਕੁਝ ਹੁੰਦਾ ਹੀ ਨਹੀਂ। ਇਹੀ ਚੀਜ਼ ਵਚਨ ਸਮਝਾ ਰਿਹਾ ਆ ਸਾਨੂੰ। ਕਹਿੰਦਾ ਜਵਾਨ ਬੱਬਰ ਸ਼ੇਰ ਉਹਦੇ ਉੱਤੇ ਭੁੱਬਾਂ ਮਾਰਦੇ, ਉਹਨਾਂ ਨੇ ਆਪਣੀ ਆਵਾਜ਼ ਕੱਢੀ, ਉਹਨਾਂ ਨੇ ਉਹਦਾ ਦੇਸ਼ ਖਰਾਬਾ ਬਣਾ ਦਿੱਤਾ, ਉਹਦੇ ਸ਼ਹਿਰ ਸਾੜੇ ਹੋਏ ਹਨ ਅਤੇ ਵਸਣ ਵਾਲਾ ਕੋਈ ਨਹੀਂ। ਇੱਥੇ ਬੱਬਰ ਸ਼ੇਰ ਦਾ ਜ਼ਿਕਰ ਕੀਤਾ ਗਿਆ ਹੈ। ਔਰ ਵਚਨ ਚ ਇੱਕ ਥਾਂ ਤੇ ਲਿਖਿਆ, ਕਹਿੰਦਾ ਉਹ ਬੁੱਕਦੇ ਸ਼ੀਂਹ ਦੇ ਵਾਂਗ ਤੁਰਿਆ ਫਿਰਦਾ, ਮੌਕਾ ਮਿਲੇ ਤੇ ਪਾੜ ਖਾਵੇ। ਔਰ ਇੱਥੇ ਵੀ ਕਹਿੰਦਾ ਜਵਾਨ ਬੱਬਰ ਸ਼ੇਰ ਉਹਦੇ ਉੱਤੇ ਭੁੱਬਾਂ ਮਾਰਦੇ ਆ। ਕਿਸੇ ਨੂੰ ਭੂਤਾਂ ਡਰਾ ਰਹੀਆਂ ਆ, ਕਿਸੇ ਨੂੰ ਚੜੇਲਾਂ ਡਰਾ ਰਹੀਆਂ ਆ, ਕਿਸੇ ਨੂੰ ਹਨੇਰੇ ਚੋਂ ਡਰ ਲੱਗਦਾ, ਕਿਸੇ ਨੂੰ ਦਿਨੇ ਹੀ ਡਰ ਲੱਗੀ ਜਾਂਦਾ ਆ, ਕਿਸੇ ਨੂੰ ਜਿਹੜਾ ਰੱਬ ਨੂੰ ਜਾਣਦਾ ਵੀ ਨਹੀਂ, ਉਹ ਲੋਕੀ ਲੁੱਟ-ਲੁੱਟ ਕੇ ਲਈ ਜਾਂਦੇ ਆ। ਘਰ ਢਿੱਠੇ ਹੋਏ ਆ, 20-20 ਸਾਲ ਹੋ ਗਏ ਰੰਗ ਨਹੀਂ ਕਰਵਾ ਹੋਇਆ, ਘਰਾਂ ਦੇ ਲੇਹ ਲਿੱਥ ਰਹੇ ਆ। ਡਰਦੇ ਆ ਛੱਤ ਹੇਠਾਂ ਸੌਣ ਲੱਗਿਆ ਕਿ ਕਿਤੇ ਛੱਤ ਉੱਤੇ ਨਾ ਡਿੱਗ ਪਵੇ। ਔਰ ਇਹੀ ਚੀਜ਼ ਉਹ ਕਹਿ ਰਿਹਾ, ਕਹਿੰਦਾ ਉਹਨਾਂ ਨੇ ਉਹਦਾ ਦੇਸ਼ ਖਰਾਬਾ ਬਣਾ ਦਿੱਤਾ, ਬਰਕਤਾਂ ਉੱਡ ਪੁੱਡ ਗਈਆਂ। ਜੀ ਕਰਦਾ ਆ ਕੜਾਹ ਬਣਾ ਕੇ ਖਾਣ ਤੇ ਰਸੋਈ ਵਿੱਚ ਕੁਛ ਇਹੋ ਜਿਹਾ ਹੈ ਹੀ ਨਹੀਂ। ਜੀ ਕਰਦਾ ਹਰੀ ਸਬਜ਼ੀ ਬਣਾਉਣ, ਪਰ ਖਰੀਦਣ ਦੀ ਹਿੰਮਤ ਨਹੀਂ। ਆਟੇ ਵਿੱਚ ਲੂਣ ਪਾ ਕੇ ਗੁੰਨ ਕੇ ਖਾਧਾ ਜਾ ਰਿਹਾ ਡੰਗ ਟਪਾਉਣ ਦੇ ਲਈ। ਕਿਉਂ? ਵਜ੍ਹਾ ਆ ਕਿ ਪਰਮੇਸ਼ਵਰ ਨਾਲ ਸੱਚਾ ਪ੍ਰੇਮ ਨਹੀਂ ਆ। ਵਜ੍ਹਾ ਆ ਕਿ ਪਰਮੇਸ਼ਵਰ ਦੀ ਮਹਿਮਾ ਪਰਮੇਸ਼ਵਰ ਨੂੰ ਨਹੀਂ ਦਿੱਤੀ ਗਈ। ਵਜ੍ਹਾ ਆ ਕਿ ਸੱਚੇ ਤੇ ਜਿਉਂਦੇ ਪਰਮੇਸ਼ਵਰ ਨੂੰ ਛੱਡ ਕੇ ਆਪਣੀ ਮਰਜ਼ੀ ਨਾਲ ਚੁਣਿਆ ਕਿ ਤੂੰ ਮੇਰਾ ਰੱਬ ਆ, ਤੂੰ ਮੇਰਾ ਰੱਬ ਆ, ਤੂੰ ਨਹੀਂ ਤੇ ਚੱਲ ਤੂੰ ਆ। ਜਿਹੜਾ ਖੁਦ ਧੁੱਪੋਂ ਛਾਵੇਂ ਨਹੀਂ ਹੋ ਸਕਦਾ, ਤੁਹਾਨੂੰ ਦੁੱਖ ਚੋਂ ਸੁੱਖ ਵਿੱਚ ਕਿੱਦਾਂ ਲਿਆ ਸਕਦਾ ਹੈ? ਜਿਹੜਾ ਆਪਣੇ ਆਪ ਨੂੰ ਮੀਂਹ ਹਨੇਰੀ ਤੋਂ ਨਹੀਂ ਬਚਾ ਸਕਦਾ, ਉਹ ਤੁਹਾਡੀ ਜ਼ਿੰਦਗੀ ਦੀ ਤਬਾਹੀ ਚੋਂ ਤੁਹਾਨੂੰ ਕਿੱਦਾਂ ਕੱਢ ਸਕਦਾ ਹੈ? ਮਨੁੱਖ ਕਦੀ ਰੱਬ ਨੂੰ ਨਹੀਂ ਬਣਾ ਸਕਦਾ, ਜਿਵੇਂ ਪੁੱਤ ਕਦੀ ਪਿਓ ਨੂੰ ਨਹੀਂ ਜੰਮ ਸਕਦਾ। ਸਾਨੂੰ ਇਹ ਚੀਜ਼ਾਂ ਸਮਝਣੀਆਂ ਹੀ ਪੈਣਗੀਆਂ, ਚੰਗੀਆਂ ਲੱਗਣ ਜਾਂ ਨਾ ਲੱਗਣ। ਸੱਚਾਈ ਤਾਂ ਕੌੜੀ ਹੁੰਦੀ ਆ, ਪਰ ਕੌੜੀ ਚੀਜ਼ ਲਾਭਦਾਇਕ ਹੁੰਦੀ ਆ। ਕਹਿੰਦਾ ਨਾਲੇ ਨੋਫ ਅਰ ਤਹਫਨੇਸ ਦੀ ਅੰਸ ਨੇ ਤੇਰੇ ਸਿਰ ਦੀ ਖੋਪਰੀ ਭੰਨੀ, ਕੀ ਤੂੰ ਆਪ ਹੀ ਇਹ ਆਪਣੇ ਉੱਤੇ ਨਹੀਂ ਲਿਆਈ? ਯਹੋਵਾ ਆਪਣੇ ਪਰਮੇਸ਼ਵਰ ਦੇ ਤਿਆਗਣ ਦੇ ਕਾਰਨ ਜਦੋਂ ਤੈਨੂੰ ਰਾਹੇ ਰਾਹ ਲਈ ਜਾਂਦਾ ਸੀ।
ਹੁਣ ਉਹ ਕੀ ਕਹਿੰਦਾ? ਤੇਰਾ ਦਮ ਜਿਹੜਾ ਆ ਨਿਕਲਣ ਨੂੰ ਆ, ਬਿਪਤਾ ਨੇ ਤੈਨੂੰ ਘੇਰਾ ਪਾਇਆ ਆ, ਤੂੰ ਕਹਿੰਦਾ ਮੈਨੂੰ ਡਿਪਰੈਸ਼ਨ ਆ, ਮੈਨੂੰ ਸਟ੍ਰੈਸ ਆ, ਮੈਨੂੰ ਗਮ ਆ, ਚਿੰਤਾ ਆ, ਫਿਕਰ ਆ, ਮੇਰੇ ਇੰਨੇ ਦੀ ਦਵਾਈ, ਇੰਨੇ ਹਜ਼ਾਰ ਦੀ ਹਰ ਮਹੀਨੇ ਦਵਾਈ ਆਈ ਜਾਂਦੀ ਆ। ਕਹਿੰਦਾ ਕੀ ਤੂੰ ਇਹ ਸਭ ਕੁਝ ਆਪਣੇ ਆਪ ਨਹੀਂ ਲਿਆ? ਪਰਮੇਸ਼ਵਰ ਨੂੰ ਤਿਆਗਣ ਦੇ ਨਾਲ ਕਹਿੰਦਾ ਕੀ ਤੂੰ ਆਪ ਹੀ ਇਹ ਆਪਣੇ ਉੱਤੇ ਨਹੀਂ ਲਿਆ? ਯਹੋਵਾ ਆਪਣੇ ਪਰਮੇਸ਼ਵਰ ਨੂੰ ਤਿਆਗਣ ਦੇ ਕਾਰਨ ਇਹ ਚੀਜ਼ਾਂ ਕਿਉਂ ਸਾਡੇ ਉੱਤੇ ਆਉਂਦੀਆਂ ਆ? ਜਦੋਂ ਅਸੀਂ ਸੱਚੇ ਤੇ ਜਿਉਂਦੇ ਪਰਮੇਸ਼ਵਰ ਨੂੰ ਤਿਆਗ ਦਿੰਨੇ ਆ, ਜਦੋਂ ਅਸੀਂ ਉਸ ਅਕਾਲ ਪੁਰਖ ਪਰਮੇਸ਼ਵਰ ਨੂੰ ਜਿਹਦੇ ਹੱਥਾਂ ਦੀ ਅਸੀਂ ਰਚਨਾ ਆ, ਜਿਹੜਾ ਕੁੱਲ ਕਾਇਨਾਤ, ਕੁੱਲ ਜਹਾਨ, ਸ੍ਰਿਸ਼ਟੀ ਦਾ ਵਾਲੀ ਆ, ਜਦੋਂ ਅਸੀਂ ਉਹਦਾ ਇਨਕਾਰ ਕਰਕੇ ਅਸੀਂ ਕਿਸੇ ਨਿਰਜੀਵ ਨੂੰ ਰੱਬ ਬਣਾ ਕੇ ਬੈਠ ਜਾਂਦੇ ਆ, ਰੱਬ ਦੇ ਹੀ ਬਣਾਏ ਹੋਏ ਕਿਸੇ ਨੂੰ ਰੱਬ ਦੀ ਉਪਮਾ ਦੇਣੀ ਸ਼ੁਰੂ ਕਰ ਦਿੰਨੇ ਆ, ਉਦੋਂ ਅਸੀਂ ਆਪਣੇ ਜੀਵਨ ਵਿੱਚ ਬਿਪਤਾ ਦਾ, ਬਿਮਾਰੀ ਦਾ, ਨਾਸ਼ ਦਾ ਬੂਹਾ ਖੋਲਦੇ ਆ। ਕਹਿੰਦਾ ਤੂੰ ਪਰਮੇਸ਼ਵਰ ਨੂੰ ਤਿਆਗ ਦਿੱਤਾ ਕਦੋਂ? ਜਦੋਂ ਤੈਨੂੰ ਲਈ ਫਿਰਦਾ ਸੀ, ਤੇਰੇ ਲਈ ਉਹ ਸਭ ਕੁਝ ਕਰ ਰਿਹਾ ਸੀ। ਤੂੰ ਪੈਦਾ ਹੋਇਆ, ਤੈਨੂੰ ਪਾਲਣ ਵਾਲੇ ਠਹਿਰਾਏ, ਤੈਨੂੰ ਖਾਣਾ ਖਾਣ ਦੀ ਜ਼ਰੂਰਤ ਪਈ, ਤੈਨੂੰ ਖਵਾਉਣ ਵਾਲੇ ਠਹਿਰਾਏ, ਤੈਨੂੰ ਸਭ ਕੁਝ ਮਿਲਦਾ ਗਿਆ ਸਮੇਂ ਸਿਰ, ਫਿਰ ਵੀ ਤੂੰ ਉਹਨੂੰ ਤਿਆਗ ਦਿੱਤਾ। ਇਸ ਲਈ ਕਹਿੰਦਾ ਸਭ ਤੇਰੇ ਉੱਤੇ ਆਇਆ। ਹੁਣ ਮਿਸਰ ਦੇ ਰਾਹ ਤੋਂ ਤੈਨੂੰ ਕੀ ਲਾਭ ਹੈ ਭਈ ਤੂੰ ਨੀਲ ਦਾ ਪਾਣੀ ਪੀਵੇਂ, ਅਤੇ ਅਸ਼ੂਰ ਦੇ ਰਾਹ ਤੋਂ ਤੈਨੂੰ ਕੀ ਲਾਭ ਹੈ ਭਈ ਤੂੰ ਦਰਿਆ ਦਾ ਪਾਣੀ ਪੀਵੇਂ? ਤੇਰੀ ਬੁਰਿਆਈ ਤੈਨੂੰ ਝਿੜਕੇਗੀ ਅਤੇ ਤੇਰਾ ਫਿਰ ਜਾਣਾ ਤੈਨੂੰ ਝਾੜ ਪਾਵੇਗਾ। ਜਾਣ ਅਤੇ ਵੇਖ ਕਿ ਇਹ ਬੁਰੀ ਅਤੇ ਕੌੜੀ ਗੱਲ ਹੈ ਭਈ ਤੈਂ ਯਹੋਵਾ ਆਪਣੇ ਪਰਮੇਸ਼ਰ ਨੂੰ ਤਿਆਗ ਦਿੱਤਾ ਅਤੇ ਤੈਨੂੰ ਮੇਰਾ ਭੈ ਨਹੀਂ, ਸੈਨਾ ਦੇ ਪ੍ਰਭੂ ਯਹੋਵਾ ਦਾ ਵਾਕ ਹੈ। ਹੁਣ ਇੰਨਾ ਦੁਖੀ ਹੋ ਕੇ ਮਿਸਰ ਵਾਲੇ ਕੰਮ ਕਰਕੇ ਮਿਸਰ ਬੁੱਤਾਂ ਨੂੰ ਮੰਨਦਾ ਸੀਗਾ, ਮਿਸਰ ਆਪਣੇ ਰਾਜੇ ਦੀ ਆਖੇ ਲੱਗਦਾ ਸੀ, ਉਹਦੀ ਅਗਵਾਈ ਵਿੱਚ ਚੱਲਦਾ ਸੀ, ਪਰ ਮਿਸਰ ਦੇ ਉੱਤੇ ਇੰਨੀਆਂ ਬਵਾਂ ਆਈਆਂ, ਬਿਮਾਰੀਆਂ ਆਈਆਂ। ਹੁਣ ਤੂੰ ਆਪਣੀ ਮਰਜ਼ੀ ਦੇ ਨਾਲ ਪਰਮੇਸ਼ਵਰ ਨੂੰ ਤਿਆਗਿਆ ਤੇ ਆਪਣੀ ਮਰਜ਼ੀ ਦਾ ਹੋਰ ਕੋਈ ਰੱਬ ਬਣਾਇਆ। ਕਹਿੰਦਾ ਹੁਣ ਦੱਸ ਤੈਨੂੰ ਕੀ ਮਿਲਿਆ? ਜੋ ਤੈਨੂੰ ਚਾਹੀਦਾ ਸੀ ਉਹ ਤੈਨੂੰ ਮਿਲ ਨਹੀਂ ਰਿਹਾ। ਇੱਕ ਵੱਡੇ ਕਸ਼ਟ ਦੇ ਵਿੱਚ ਆ ਤੂੰ, ਤੇ ਤੇਰੇ ਕੋਲ ਸੁੱਖ ਦਾ ਪਾਣੀ ਨਹੀਂ ਆ, ਤੇਰੇ ਕੋਲ ਸੁੱਖ ਦੀ ਰੋਟੀ ਨਹੀਂ ਆ, ਤੇਰੇ ਕੋਲੇ ਸ਼ਾਂਤੀ ਨਹੀਂ ਆ, ਤੇਰੇ ਕੋਲੇ ਆਨੰਦ ਨਹੀਂ ਆ। ਗਮ ਤੋਂ ਬਿਨਾ, ਬਿਮਾਰੀ ਤੋਂ ਬਿਨਾ, ਬੋਝ ਦੇ ਬਿਨਾ, ਗਰੀਬੀ ਦੇ ਬਿਨਾ, ਕਰਜ਼ਿਆਂ ਦੇ ਬਿਨਾ, ਸਮੱਸਿਆਵਾਂ ਦੇ ਬਿਨਾ, ਰੋਣ ਧੋਣ ਤੋਂ ਬਿਨਾ ਤੇਰੇ ਕੋਲ ਕੁਝ ਨਹੀਂ ਆ। ਕਹਿੰਦਾ ਹੁਣ ਦੱਸ ਤੈਨੂੰ ਕੀ ਮਿਲਿਆ ਪਰਮੇਸ਼ਵਰ ਨੂੰ ਤਿਆਗ ਕੇ? ਔਰ ਕਹਿੰਦਾ ਤੇਰੀ ਬੁਰਿਆਈ ਤੈਨੂੰ ਝਿੜਕੇਗੀ, ਤੇਰਾ ਫਿਰ ਜਾਣਾ ਤੈਨੂੰ ਝਾੜ ਪਾਵੇਗਾ। ਹੁਣ ਕਹਿੰਦਾ ਤੇਰੀ ਬੁਰਿਆਈ ਜਿਹੜੀ ਆ ਨਾ, ਉਹ ਤੈਨੂੰ ਝਿੜਕੂਗੀ, ਉਹ ਤੈਨੂੰ ਰਵਾਊਗੀ, ਉਹ ਤੈਨੂੰ ਪਰੇਸ਼ਾਨ ਕਰੂਗੀ। ਤੇਰਾ ਫਿਰ ਜਾਣਾ ਜਿਹੜਾ ਆ, ਉਹ ਤੈਨੂੰ ਝਾੜ ਪਾਊਗਾ, ਉਹ ਤੈਨੂੰ ਸ਼ਰਮਿੰਦਾ ਕਰੂਗਾ, ਉਹ ਤੈਨੂੰ ਪਛਤਾਵਾ ਹੋਊਗਾ ਕਿ ਮੈਂ ਕਿਹੜੇ ਵੇਲੇ ਸੱਚੇ ਪਰਮੇਸ਼ਵਰ ਨੂੰ ਛੱਡ ਬੈਠਾ। ਜਾਣ ਅਤੇ ਵੇਖ ਕਿ ਬੁਰੀ ਅਤੇ ਕੌੜੀ ਗੱਲ ਆ। ਕਿਹੜੀ ਗੱਲ? ਭਈ ਤੈਂ ਯਹੋਵਾ ਆਪਣੇ ਪਰਮੇਸ਼ਵਰ ਨੂੰ ਤਿਆਗ ਦਿੱਤਾ ਅਤੇ ਤੈਨੂੰ ਮੇਰਾ ਭੈ ਨਹੀਂ। ਜਿਹੜਾ ਪਰਮੇਸ਼ਵਰ ਨੂੰ ਛੱਡ ਦਿੰਦਾ ਆ, ਉਹਨੂੰ ਪਰਮੇਸ਼ਵਰ ਦਾ ਡਰ ਨਹੀਂ। ਜੇ ਉਹ ਕਹੇ ਮੈਂ ਪਰਮੇਸ਼ਵਰ ਤੋਂ ਡਰਦਾ ਆ, ਪਰ ਪਰਮੇਸ਼ਵਰ ਨੂੰ ਮੰਨਦਾ ਨਹੀਂ। ਜਿਹੜਾ ਡਰਦਾ ਆ ਨਾ, ਉਹ ਮੰਨਦਾ ਆ। ਜਿਹੜਾ ਭੂਤਾਂ ਤੋਂ ਡਰਦਾ ਨਾ, ਉਹ ਇਹ ਨਹੀਂ ਕਹਿੰਦਾ ਭੂਤ ਹੁੰਦੇ ਨਹੀਂ, ਉਹ ਕਹਿੰਦਾ ਹੁੰਦੇ ਆ, ਕਰਕੇ ਉਹਨੂੰ ਡਰ ਲੱਗਦਾ ਆ, ਉਹ ਕਹਿੰਦਾ ਹੈਗੇ। ਤੇ ਜਿਹੜਾ ਕਹਿੰਦਾ ਮੈਂ ਰੱਬ ਤੋਂ ਡਰਦਾ ਆ, ਰੱਬ ਹੈ ਨਹੀਂ, ਉਹ ਇਸੇ ਲਈ ਡਰਦਾ ਆ ਕਿਉਂਕਿ ਉਹ ਜਾਣਦਾ ਆ ਕਿ ਉਹ ਹੈ ਤੇ ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਆ। ਔਰ ਕਹਿੰਦਾ ਇਹ ਕੌੜੀ ਗੱਲ ਆ, ਇਹ ਬੁਰੀ ਗੱਲ ਆ ਪਰਮੇਸ਼ਵਰ ਨੂੰ ਤਿਆਗਣਾ। ਅਰੇ ਸੈਨਾ ਦੇ ਪ੍ਰਭੂ ਯਹੋਵਾ ਦਾ ਵਾਕ ਆ, ਇਹ ਗੱਲਾਂ ਪਰਮੇਸ਼ਵਰ ਦੀਆਂ ਆ, ਕਿਸੇ ਇਨਸਾਨ ਦੀਆਂ ਨਹੀਂ। ਜੇ ਸਾਹਮਣੇ ਟੇਬਲ ਤੇ ਕਈ ਤਰ੍ਹਾਂ ਦੇ ਵਿਅੰਜਨ ਲੱਗੇ ਹੋਣ, ਕਈ ਤਰ੍ਹਾਂ ਦੇ ਭੋਜਨ ਲੱਗੇ ਹੋਣ ਤੇ ਡਾਕਟਰ ਨੇ ਕਿਹਾ ਹੋਵੇ ਬਈ ਤੇਰੇ ਅੰਦਰ ਪੇਟ ਦੀ ਇਹੋ ਜਿਹੀ ਪ੍ਰੋਬਲਮ ਆ, ਤੂੰ ਕੁਛ ਖਾਣਾ ਨਹੀਂ, ਸਿਰਫ ਤੂੰ ਲਿਕੁਇਡ ਡਾਈਟ ਤੇ ਆ, ਤੇ ਲਿਕੁਇਡ ਡਾਈਟ ਦੇ ਵਿੱਚ ਵੀ ਤੂੰ ਕੋਈ ਫਿਜ਼ੀ ਡਰਿੰਕ ਨਹੀਂ ਲੈ ਸਕਦਾ, ਕੀ ਫਾਇਦਾ ਹੋਊਗਾ ਤੁਹਾਨੂੰ ਉਹਨਾਂ ਵਿਅੰਜਨਾਂ ਦਾ, ਉਹਨਾਂ ਭੋਜਨਾਂ ਦਾ? ਕੋਈ ਫਾਇਦਾ ਨਹੀਂ। ਅਗਰ ਤੁਸੀਂ ਚਾਹੁੰਦੇ ਜੋ ਚੰਗੀਆਂ ਚੀਜ਼ਾਂ ਇਸ ਸ੍ਰਿਸ਼ਟੀ ਉੱਤੇ ਪਰਮੇਸ਼ਵਰ ਨੇ ਬਣਾਈਆਂ ਆ, ਅਸੀਂ ਉਹਨਾਂ ਨੂੰ ਖਾਈਏ, ਆਨੰਦ ਨਾਲ ਖਾਈਏ। ਅੰਬ ਆ ਤੇ ਅੰਬ ਦੀ ਮਿਠਾਸ ਨੂੰ ਅਸੀਂ ਮਹਿਸੂਸ ਕਰ ਸਕੀਏ ਕਿ ਅੰਬ ਦਾ ਸਵਾਦ ਕਿਵੇਂ ਦਾ ਆ। ਐਪਲ ਆ ਤੇ ਐਪਲ ਨੂੰ ਖਾ ਸਕੀਏ ਅਸੀਂ, ਕਣਕ ਆ ਤੇ ਕਣਕ ਨੂੰ ਖਾ ਸਕੀਏ। ਪਰ ਕਿੰਨੇ ਲੋਕੀ ਆ, ਕਿਸੇ ਨੂੰ ਮੈਂਗੋ ਤੋਂ ਐਲਰਜੀ ਆ, ਕਿਸੇ ਨੂੰ ਗਲੂਟਨ ਦੀ ਪ੍ਰੋਬਲਮ ਆ, ਕਿਸੇ ਨੂੰ ਸ਼ੂਗਰ ਆ, ਕਿਸੇ ਨੂੰ ਕੁਛ ਆ, ਕਿਸੇ ਨੂੰ ਕੁਛ ਆ। ਅਗਰ ਸਭ ਕਾਸੇ ਦਾ ਆਨੰਦ ਲੈਣਾ ਤੇ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਨਾ ਸ਼ੁਰੂ ਕਰ ਦਿਓ, ਸਭ ਬਿਮਾਰੀਆਂ ਛੱਡ ਕੇ ਚਲੀਆਂ ਜਾਣਗੀਆਂ, ਸਭ ਸਮੱਸਿਆਵਾਂ ਛੱਡ ਕੇ ਚਲੀਆਂ ਜਾਣਗੀਆਂ। ਪਰ ਇਸ ਲਈ ਪਿਆਰ ਨਾ ਕਰਿਓ ਕਿ ਬਿਮਾਰੀਆਂ ਛੱਡ ਕੇ ਜਾਣੀਆਂ ਆ ਤਾਂ ਪਿਆਰ ਕਰਨ ਲੱਗਾ, ਫਿਰ ਤੇ ਖੁਦਗਰਜੀ ਵਾਲਾ ਹੋ ਜਾਣਾ।
ਜਿੱਦਾਂ ਦੇ ਵੀ ਆ, ਬਸ ਪਿਆਰ ਕਰਨੇ ਸ਼ੁਰੂ ਕਰ ਦੋ। ਅੰਜਾਮ ਦਾ ਤੁਸੀਂ ਕੋਈ ਧਿਆਨ ਨਹੀਂ ਕਰਨਾ ਕਿ ਅੰਜਾਮ ਕੀ ਹੋਊਗਾ, ਰਿਜ਼ਲਟ ਕੀ ਹੋਊਗਾ। ਬਸ ਪਿਆਰ ਕਰਕੇ ਦੇਖੋ ਕਿ ਖੁਦਾ ਨਾਲ ਪਿਆਰ ਕਰਨ ਦਾ ਆਨੰਦ ਕੀ ਆ। ਮੈਂ ਉਸ ਆਨੰਦ ਨੂੰ ਮਹਿਸੂਸ ਕਰਨਾ ਚਾਹੁੰਦਾ। ਔਰ ਤੁਸੀਂ ਵੱਡੀਆਂ ਗਵਾਹੀਆਂ ਨਾਲ ਆਓਗੇ ਜੋ ਆਨੰਦ ਉਹਦੇ ਪਿਆਰ ਦਾ ਹੈ। ਹਾਲੇਲੂਇਆ। ਉਹ ਤਾਂ ਫਿਰ ਅੱਖਰ ਮੁੱਕ ਜਾਂਦੇ ਆ, ਪਰ ਆਨੰਦ ਬਿਆਨ ਨਹੀਂ ਕਰ ਹੁੰਦਾ, ਇੰਨਾ ਜ਼ਬਰਦਸਤ ਆਨੰਦ ਆ। ਹਾਲੇਲੂਇਆ।